ਰਾਵੜਾ ਜੰਟਾ ਰਹੀ ਠੱਗੀ ਦਾ ਸ਼ਿਕਾਰ ਹੋਏ ਡੌਂਕੀ ਲਗਾ ਕੇ ਆਪਣੀ ਰੋਜੀ ਰੋਟੀ ਕਮਾਉਣ ਲਈ ਬਾਹਰ ਗਏ ਜਤਿੰਦਰ ਸਿੰਘ ਪੁੱਤਰ ਗੁਰਵਚਨ ਸਿੰਘ ਵਾਸੀ ਜੰਡਿਆਲਾ ਗੁਰੂ ਦੇ ਨੇੜੇ ਰਹਿਣ ਵਾਲੇ ਵਸਨੀਕ ਨੇ ਘਰ ਵਾਪਸ ਆਉਣ ਤੇ ਪਰਿਵਾਰ ਤੇ ਜਤਿੰਦਰ ਸਿੰਘ ਨੇ ਦੱਸਿਆ ਕਿ 6 ਮਹੀਨੇ ਪਹਿਲਾਂ ਅਮਰੀਕਾ ਚ ਰੋਜੀ ਰੋਟੀ ਕਮਾਉਣ ਲਈ ਗਿਆ ਸੀ 1 ਏਕੜ ਜ਼ਮੀਨ ਤੇ ਲੜਕੀ ਦੇ ਵਿਆਹ ਲਈ ਗਹਿਣੇ ਰੱਖੇ ਸਨ ਵੇਚ ਕੇ 39 ਲੱਖ ਰੁਪਏ ਵੇਚ ਕੇ 45 ਲੱਖ ਰੁਪਏ ਨੂੰ ਏਜੰਟ ਨੂੰ ਦਿੱਤੇ ਸਨ ਜੋ ਕਿ ਹੁਣ ਏਜੰਟਾਂ ਦਾ ਧੋਖਾਧੜੀ ਦਾ ਸ਼ਿਕਾਰ ਹੋਣ ਕਰਕੇ ਵਾਪਸ ਆਪਣੇ ਘਰ ਆੜ ਕੇ ਪੱਤਰਕਾਰਾਂ ਨੂੰ ਆਪਣੀ ਦੁੱਖ ਭਰੀ ਦਾਸਤਾਨ ਸੁਣਾਈ ਤੇ ਉਹ ਕਿਵੇਂ ਅਮਰੀਕਾ ਪਹੁੰਚੇ ਤੇ ਕਿਵੇਂ ਉੱਥੇ ਦੀ ਸਰਕਾਰ ਨੇ ਉਹਨਾਂ ਨਾਲ ਵਰਤੀ ਅਦਿੱਤਾ ਸਰਕਾਰ ਕੋਲੋਂ ਮੰਗ ਕੀਤੀ ਨੌਕਰੀ ਦਿੱਤੀ ਜਾਵੇ ਦੇ ਉੱਤੇ ਬਾਜ਼ ਏਜੰਟਾਂ ਦੇ ਖਾਤੇ ਸੱਜ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਦੁਬਾਰਾ ਕਿਸੇ ਨਾਲ ਧੋਖਾ ਨਾ ਹੋ ਸਕੇ ਈਵਨ ਪੰਜਾਬੀ ਟੀਵੀ ਲਈ ਮਲਕੀਰ ਸਿੰਘ ਚੇਦਾ ਦੀ ਵਿਸ਼ੇਸ਼ ਰਿਪੋਰਟ ਤੁਹਾਨੂੰ ਦੱਸੋ ਕਿ ਕਿਸ ਤਰ੍ਹਾਂ ਪਹੁੰਚੇ ਤੁਸੀਂ ਅਮਰੀਕਾ ਤੇ ਕਿੰਨੇ ਰੁਪਏ ਜਿਹੜੇ ਖਰਚ ਕੀਤੇ ਮੈਂ ਜੀ ਮਤਲਬ ਕਿ ਇੱਕ ਦੋ ਗੇਮ ਰੱਖਿਆ ਸੀ ਮੇਰੇ ਸਾਹਮਣੇ ਏਜੰਟ ਨੇ ਮਤਲਬ ਕਿ ਕਹਿੰਦਾ ਵੀ ਇੱਕ 40 ਲੱਖ ਵਾਲੀ 40 ਲੱਖ ਮਤਲਬ ਕਿ ਤੁਹਾਨੂੰ ਕਹਿੰਦਾ ਬਨਾਮ ਵਿੱਚ ਤੁਰ ਕੇ ਜਾਣਾ ਪੈਣਾ ਮਤਲਬ ਕਿ ਜਿਹੜੀ ਤੁਸੀਂ ਬਾਇਰ ਕਰਾਉਣੀ ਤੁਹਾਨੂੰ 50 ਲੱਖ ਦੇਣਾ ਪੈਣਾ ਤਾਂ ਆਪਾਂ ਕਹੇ ਵੀ ਆਪਣਾ ਬਨਾਮ ਵਿੱਚ ਕੋਈ ਜਾਣ ਦਾ ਆਪਣਾ ਫਾਇਦਾ ਨਹੀਂ ਹੈ ਮਤਲਬ ਕਿ ਆਪਾਂ ਨਹੀਂ ਜਾ ਸਕਦੇ ਉੱਥੇ ਆਪਾਂ ਨੂੰ ਰਿਸਕੀ ਲੱਗਦੀ ਹੈ ਆਪਾਂ ਜਿਹੜੀ 1 ਨੰਬਰ ਵਾਲੀ ਗੇਮ ਆਪਾਂ ਉਹਦੇ ਵਿੱਚ ਜਾਵਾਂਗੇ ਆਪਾਂ ਮਤਲਬ ਕਿ ਉਹਨੇ 50 ਲੱਖ ਦੀ ਆਪਾਂ ਗੱਲ ਕਰ ਲਈ ਤੇ ਮਤਲਬ ਕਿ ਆਪਾਂ ਪੂਰਾ ਮਤਲਬ ਕਿ ਉਹ ਨਾਲ ਡਨ ਕਰਕੇ ਉਹ ਫਿਰ ਤੁਰੇ ਗਵਾਨਾ ਤੱਕ ਜੇ ਆਪਣੀ ਫਲਾਈਟ ਕਰਾਈ ਹੈ ਗਾੜੀ ਉਹਨੇ ਆਪਣਾ ਫਿਰ ਡੌਂਕੀ ਰੂਟ ਸਟਾਰਟ ਕਰਤਾ ਤੁਹਾਡੇ ਨਾਲ ਜਾਨੀ ਕਿ ਜੈਂਟਲਮੈਨ ਧੋਖਾ ਕੀਤਾ ਹਾਂਜੀ ਪੂਰਾ ਧੋਖਾ ਕੀਤਾ ਜੀ ਮਤਲਬ ਕਿ ਉੱਥੇ ਮਤਲਬ ਕਿ ਗਵਾਨਾ ਦਾ ਮਤਲਬ ਕਿ 20-22 ਲੱਖ ਰੁਪਈਆ ਸਾਰਿਆਂ ਕੋ ਮਤਲਬ ਕਿ ਪੇਮੈਂਟ ਲੈਣੀ ਹੁੰਦੀ ਹੈ ਮਤਲਬ ਕਿ ਜਿਨ੍ਹਾਂ ਦੀਆਂ ਫਲਾਈਟਾਂ ਦੀ ਗਾੜੀ ਹੁੰਦੀਆਂ ਉਹਨਾਂ ਦੀਆਂ ਵੀ ਪਰ ਉਹ ਬੰਦੇ ਨੇ ਮੇਰੀ ਫਲਾਈਟ ਨਹੀਂ ਇਨੇ ਪੈਸਾ ਦਾ ਰੇਡ ਮੇ ਪਾਈ ਆਪਣੀ ਕੋਈ ਜ਼ਮੀਨ ਸੀ ਆਪਾਂ ਉਹ ਵੇਚੀ ਆ ਤੇ ਆਪਣੇ ਕੋਲ ਮਤਲਬ ਕਿ ਦੋਵਾਂ ਪੰਨਿਆਂ ਦਾ ਮਤਲਬ ਕਿ ਗਹਿਣਾ ਜਿਹੜਾ ਪਿਆ ਸੀ ਆਪਾਂ ਸਾਰਾ ਉਹ ਵੇਚ ਕੇ ਮਤਲਬ ਕਿ ਇਹ ਪੈਸਾ ਦਾ ਰੇਡ ਕੀਤਾ ਹੁਣ ਅੱਗੇ ਦਾ ਕੀ ਸੋਚਾ ਅੱਗੇ ਦਾ ਮਤਲਬ ਕਿ ਜੋ ਵੀ ਕਰਨਾ ਹਨ ਇਹਨੇ ਪੈਸਾ ਦਾ ਭਾਜੀ ਅਰੇਂਜਮੈਂਟ ਕਿਤੋਂ ਵੀ ਨਹੀਂ ਹੋ ਸਕਦਾ ਜੋ ਇੱਕ ਵਾਰਾਂ ਜਾਂਸੀ ਉਹ ਆਪਾਂ ਲਾ ਕੇ ਵੇ ਲੈ ਹੁਣ ਮਤਲਬ ਕਿ ਜੋ ਕਰਨਾ ਤਾਂ ਇੱਥੇ ਹੀ ਗਰਾਊਂਡ ਲੈਵਲ ਤੋਂ ਸ਼ੁਰੂ ਕਰਨਾ ਪੈਣਾ ਜੋ ਵੀ ਆਪਾਂ ਇੱਥੇ ਰਹਿ ਕੇ ਕਰਾਂਗੇ ਬਾਕੀ ਕਿੰਨੀ ਤਸ਼ਦਦ ਜਿਹੜੀ ਉੱਥੇ ਹੋਈ ਕਾਢੀ ਸਭ ਤੋਂ ਪਹਿਲੇ ਬਹੁਤ ਮਤਲਬ ਕਿ ਉੱਥੇ ਕੁੱਟਦੇ ਮਾਰਦੇ ਚਲੋ ਜਿੱਦਾਂ ਵੀ ਆ ਸਾਰਾ ਕੁਝ ਮੈਂਟਲ ਟੌਰਚਰ ਕੁੱਟਦੇ ਮਤਲਬ ਕਿ ਇਥੇ ਕੋਈ ਅਸੀ ਚੀਜ਼ ਨਹੀਂ ਜਿਹੜੀ ਸਾਡੇ ਨਾਲ ਨਾ ਹੋਈ ਹੋਵੇ ਹੁਣ ਕੀ ਮੰਗਾ ਸਕਦਾ ਸਰਕਾਰਾਂ ਨੂੰ ਮੰਗਿਆ ਵੀ ਚਲੋ ਜੇ ਸਾਨੂੰ ਕੋਈ ਥੋੜੀ ਬੋਧੀ ਛੋਟੀ ਮੋਟੀ ਕਿਸੇ ਤਰ੍ਹਾਂ ਵੀ ਸਾਨੂੰ ਨੌਕਰੀ ਦੇ ਦੇਣਾ ਸਾਡਾ ਇੱਥੇ ਰੋਜ਼ਗਾਰ ਤੌਰ ਤੇ ਅਸੀਂ 12 ਨੂੰ ਨਾਂ ਭਜੀਏ ਆਪਣਾ ਇੱਥੇ ਕੋ ਰਹਿ ਕੇ ਕੰਮ ਕਰੀਏ ਸ਼ਾਮ ਨੂੰ ਆਪਣੇ ਘਰੇ ਆਈਏ ਤੇ ਬਸ ਇਹੋ ਹਸਰਾ ਸਰਕਾਰਾਂ ਤੋਂ ਮੰਗਿਆ ਵੀ ਜਾਂਚ ਸਾਨੂੰ ਕੋਈ ਐਸੀ ਸਾਰੇ ਨਹੀਂ ਮੰਗਦੇ ਚਲੋ ਜੋ ਵੀ ਉਹਨਾਂ ਨੇ ਕਾਰਵਾਈ ਕਰਕੇ ਚਲੋ ਸਾਡੇ ਥੋੜੇ ਬੋਦੇ ਪੈਸੇ ਵਾਪਸ ਕਰਨ ਸਾਨੂੰ ਵੀ ਸਰਕਾਰਾਂ ਤੋਂ ਉਮੀਦ ਆ ਸਾਨੂੰ ਵੀ ਹੌਸਲਾ ਹੋਵੇ ਸਾਡੇ ਮਤਲਬ ਕਿ ਪੈਸੇ ਆਏ ਅਸੀਂ ਵਿੱਚ ਆਪਣਾ ਕੋਈ ਕੰਮ ਚਲਾਉਣ ਲਈ ਬਣੀ ਆ ਦੱਸਿਆ ਜਾ ਰਿਹਾ ਕਿ ਦਸਤਾਰਾਂ ਵੀ ਜਿਹੜੀਆਂ ਲਵਾ ਲਈਆਂ ਗਈਆਂ ਹਾਂ ਹਾਂਜੀ ਮਤਲਬ ਕਿ ਜਦੋਂ ਉਹਨਾਂ ਨੇ ਸੈਨਟਿਆਗੋ ਕੈਂਪ ਦੇ ਵਿੱਚ ਸਾਨੂੰ ਗੜਿਆ ਗਿਆ ਤੇ ਉਹਨਾਂ ਨੇ ਮਤਲਬ ਕਿ ਸਾਡੀ ਇੱਛਾ ਪੂਰੀ ਜੋ ਸਾਰ ਗਿਆ ਵੀ ਤੁਸੀਂ ਦਸਤਾਰ ਉਤਾਰੋ ਤੇ ਆਪਾਂ ਕਹਿਆ ਵੀ ਨਹੀਂ ਸਾਡੇ ਮਤਲਬ ਕਿ ਤਰਮੋਇਜ ਦਸਤਾਰ ਲਾਉਣੀ ਨਹੀਂ ਆਈ ਤੁਸੀਂ ਮਤਲਬ ਕਿ ਜੋ ਚੱਕ ਕਰਨੀ ਏਦਾਂ ਕਰ ਲੋ ਓਦਾਂ ਹੀ ਹੱਥ ਲਾ ਕੇ ਚੈੱਕ ਕਰ ਲੋ ਦਸਤਾਰ ਵਿੱਚ ਕੁਝ ਨਹੀਂ ਹੈਗਾ ਉਹਨਾਂ ਮਤਲਬ ਕਿ ਸਾਡੇ ਤੇ ਕੋਈ ਯਕੀਨ ਨਹੀਂ ਕੀਤਾ ਕੋਈ ਭਰੋਸਾ ਨਹੀਂ ਕੀਤਾ ਤੇ ਮਤਲਬ ਕਿ ਉਹਨਾਂ ਨੇ ਸਾਡੇ ਮਤਲਬ ਕਿ ਕਹਿੰਦੇ ਦਸਤਾਰ ਲਾਉਣੀ ਪੈਣੀ ਆ ਆਪਾਂ ਉਹਨਾਂ ਦੇ ਵਿਸ਼ਵਾਸ ਕਰਕੇ ਦਸਤਾਰ ਲਾਈ ਮਤਲਬ ਕਿ ਉਹਨੇ ਲਾਉਣ ਦੇ ਸਾਰੀ ਮਤਲਬ ਕਿ ਜਾ ਕੇ ਡੈਸਕ ਵਿੱਚ ਸਖਤੀ ਜਿੰਦਰ ਕੋ ਮੈਂ ਕਹਾਂ ਜਦੋਂ ਬੇਟਾ ਤੁਹਾਡਾ ਬਾਹਰ ਗਿਆ ਵਾ ਉਦੋਂ ਏਜੰਟਾਂ ਨਾਲ ਕੀ ਗੱਲਬਾਤ ਹੋਈ ਆ ਉਦੋਂ ਜਦੋਂ ਉਹਨਾਂ ਨੇ ਇਹੋ ਗੱਲ ਹੋਈ ਪਈ ਉਹਨੇ ਨਹੀਂਆਂ 15 ਤੋਂ 25 ਪਚਾਵਾਂਗੇ ਬੱਚੇ ਨੂੰ ਅੱਛਾ ਜੀ ਤੇ ਫਲੈਟਾਂ ਤੋਂ ਲੈ ਪਰਚਾਵਾਂਗੇ ਪੈਸੇ ਸਾਰੇ ਲੈ ਲਏ ਹੀ ਪੈਸੇ ਸਾਰੇ ਲੈ ਲਏ ਕਿੰਨੇ ਪੈਸੇ ਲੈ ਲਏ ਹੀ ਪੈਸੇ ਅੱਧੇ ਤੋਂ ਪਹਿਲਾਂ ਲੈ ਆਏ ਸੀਗੇ ਅੱਧੇ ਫਿਰ ਉਹਨਾਂ ਨੇ ਗੱਲ ਛੱਪਣ ਤੋਂ ਪਹਿਲਾਂ ਲੈ ਲਏ ਸੀਗੇ ਸਾਰੇ ਹੀ ਹੋ ਗਏ ਅੱਛਾ ਜੀ ਸਾਰੇ ਲੈ ਲਏ ਸਾਰੇ ਲੈ ਲਏ ਤੇ ਬੇਟਾ ਕਿਹੜੀਆਂ ਮੁਸ਼ਕਲਾਂ 'ਚ ਪਹੁੰਚਿਆ ਉੱਥੇ ਇਹ ਨਹੀਂ ਦੱਸਦਾ ਬੇਟਾ ਦੀ ਬਹੁਤ ਮੁਸ਼ਕਲਾਂ ਇਹ ਟਾਈਮ ਹੀ ਨਹੀਂ ਮਿਲਿਆ ਸਿਰ ਦਾ ਪੁੱਛਣ ਦੱਸਣ ਦਾ ਪਰ ਬਹੁਤ ਮੁਸ਼ਕਲਾਂ ਉੱਥੇ ਤਾਂ ਆਦਾ ਹੀਗਾ ਰੋਜ਼ ਹੀ ਰੋਜ਼ ਮੁਸ਼ਕਲ ਦਾ ਹੁੰਦਾ ਭੀ 3 ਦਿਨ ਹੋ ਗਏ ਭੁੱਖੇ ਨੂੰ 4 ਦਿਨ ਹੋ ਗਏ ਭੁੱਖੇ ਨੂੰ ਇਹਨੇ ਆਵਰਸ਼ਾ ਕਿਹਾ ਵਾਤ ਮੈਨੂੰ ਮੀਟ ਨਾਲ ਰੋਟੀ ਦਿੰਦੇ ਮੈਂ ਮੰਮੀ ਮੀਟ ਨਹੀਂ ਖਾਂਦਾ ਤੇ ਬਸ ਦੋ ਕੁ ਚਾਹ ਹੀ ਹੁੰਦੀ ਆ ਤਾਂ ਇਹੋ ਕੁਝ ਦੇਣਾ ਖਾਣਾ ਖਾਣਾ ਨਹੀਂ ਚਾਹਦਾ ਜਿ ਤਰ੍ਹਾਂ ਤੁਸੀਂ ਜੋੜ ਜਮਾ ਕਰਕੇ ਪਾਇਆ ਕਿ ਠੀਕ ਅਹੀਂ ਹੁਣ ਪੈਰੀ ਕਿੱਲਾ ਗਈ ਉਹ ਵੇਚੀ ਆਕੋ ਉਹ ਬੇਟੀ ਵਿਆਹੀ ਉਹਨਾਂ ਦੀ ਗਹਿਣਾ ਕੱਟਾ ਸੀ ਜੂਗਾ ਕਾ ਵੇਚਤਾ ਤੇ ਪਿਛਲਾ ਆਪਣੇ ਬੱਚਾ ਸੈੱਟ ਹੋ ਜੀ ਸਭ ਕੁਝ ਬੰਨ ਜੂਗਾ ਤਾਂ ਹੁਣ ਇਹ ਗੱਲ ਥੋੜੀ ਪਤਾ ਬੱਚੇ ਨੇ ਵਾਪਸ ਆਇਣਾ ਤੇ ਜੀ ਕਰਦੇ ਹਾਂ ਮੰਨ ਸਰਕਾਰ ਕੋ ਤੁਹਾਨੂੰ ਸਰਕਾਰ ਤੋਂ ਹੁਣ ਇਹੋ ਹੀ ਮੰਗ ਕਰਦੇ ਆ ਵਿਚਾਰੇ ਬੱਚੇ ਨੂੰ ਕੋਈ ਨੌਕਰੀ ਦੇ ਦੇਣ ਤੇ ਹੀ ਬੁੱਢੇ ਵਾਪੇ ਆ ਇਹ ਕਮਾਵੇ ਤਾਂ ਹੀ ਬੈਠ ਕੇ ਖਾਈਏ ਤੇ ਅੰਮੇ ਮਸ਼ੀਨਾਂ ਦਾ ਸਾਹਮਣੇ ਵੀ ਠੀਕ ਦਾ ਕੰਮ ਕਰਦਾ ਸਾਰੀ ਜਿਹੜੀ ਕਮਾਈ ਕਰੀ ਦੀ ਆ ਤੇ ਘਰ ਬਣਾਇਆ ਵਾ ਤੇ ਬੱਚੇ ਨੂੰ ਜਿਹੜੀ ਚਿੱਲਾ ਹੈਗੀ ਪੇਚ ਕੇ ਬਾਹਰ ਘਲਤਾ ਜਿਹੜੇ ਨੇ ਤੁਹਾਡੇ ਨਾਲ ਧੋਖਾ ਕੀਤਾ ਕੀ ਕਰਦੇ ਉਹਨਾਂ ਦੇ ਹੁਣ ਇਹੋ ਹੀ ਆ ਵੀ ਸਰਕਾਰੀ ਉਹਨਾਂ ਨੂੰ ਕੋਈ ਉਹਨਾਂ ਦੇ ਜੋਰ ਪਾਵੇ ਤਉਹਾਨੂੰ ਲੱਗਾ ਰਹਿਣਾ ਸਾਡਾ ਵਾਪਸ ਕਰਨ ਤੇ ਚਲੋ ਸਰਕਾਰ ਕੋਈ ਇਹਨਾਂ ਨੂੰ ਨੌਕਰੀ ਦੇਵੇ ਬੱਚਿਆਂ ਨੂੰ ਹੁਣ ਇਹਨਾਂ ਨੇ ਇਹੋ ਜਿਹੇ ਹਾਲਾਤੋਂ ਨਿਕਲ ਕੇ ਆਣ ਕੇ ਫੇਰ ਥੋੜੀ ਬਾਹਰ ਜਾਣਾ ਹੁਣ ਥੋੜੀ ਇਹਨਾਂ ਨਾਲ ਲੈਣਾ ਬਾਹਰ ਜਾਂਦਾ ਤੇ ਜੇ ਤੇ ਨੌਕਰੀ ਦੇਣਗੇ ਤੇ ਵਧੀਆ ਨਹੀਂ ਤੇ ਫਿਰ ਆਪਣਾ ਨਹੀਂ ਜਾਣੇ ਜੋ ਫਿਰ ਕੋਈ ਨਾ ਕੁਝ ਸੋਚੇਗਾ ਕਰਦਾ ਰੋਟੀ ਤਾਂ ਖਾਣੀ ਪੈਣੀ ਹੈ ਬਲਣਾ ਗਰਮਚਨ ਸਾਂ ਅੱਛਾ ਮੈਂ ਤਾਂ ਬੇਟੇ ਨੂੰ ਬਾਹਰ ਭੇਜਿਆ ਹੈ ਹਾਂਜੀ ਤੇ ਕਿਸ ਤਰ੍ਹਾਂ ਆਪਾਂ ਯਾਨੀ ਕਿ ਕਿੱਥੋਂ ਪੈਸੇ ਆਪਾਂ ਕਿਤਰਾ ਇਕੱਠੇ ਕੀਤੇ ਪੈਸੇ ਜਮੀਨ ਇਹ ਲੱਗ ਉਹ ਵੇਚਿਆ ਕੋਈ ਗਹਿਣਾ ਪੰਜ ਛੇ ਟੋਲੇ ਅੱਛਾ ਜੀ ਉਹ ਵੇਚਿਆ ਜੀ ਕਿੰਨੇ ਪੈਸੇ ਲਾਇਏ ਜੀ ਬਾਪ ਜੀ 1 ਲੱਖ ਰੁਪਇਆ 1 ਲੱਖ ਰੁਪਇਆ ਕਦੋਂ ਗਿਆ ਬੱਚਾ ਤੁਹਾਡਾ ਇਹ ਸਤੰਬਰ ਚ ਗਿਆ ਸੀ 17 ਸਤੰਬਰ ਨੂੰ 17 ਸਤੰਬਰ ਨੂੰ ਤੇ ਕਿੰਨੇ ਦਿਨ ਲੱਗੇ ਪਹੁੰਚਣ ਪੰਜ ਮਹੀਨੇ ਹੋ ਗਏ ਤੇ ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ ਜਦੋਂ ਪਹਿਲਾਂ ਗੱਲਬਾਤ ਹੁੰਦੀ ਸੀ ਹੁਣ 20 ਦਿਨ ਹੋ ਗਏ ਭਾਈ ਅੱਛਾ ਜੀ ਕੋਈ ਆਵਾਜ਼ ਨਹੀਂ ਮਤਲਬ ਜੀ ਜਦੋਂ ਗਿਆ ਵੈਨੇ ਦੱਸਿਆ ਵੀ ਮੈਨੂੰ ਕਿਹੜੇ ਕਿਹੜੇ ਹਾਲਾਤਾਂ ਚੋਂ ਗੁਜਰਨਾ ਪਿਆ ਅਸੀਂ ਦੱਸ ਦਰਿਆ ਨਾ ਅੱਛਾ ਜੀ ਅਸੀਂ ਜੇ ਸੂਤਰਾ ਦਾ ਵਾਪਸ ਆ ਮਤਲਬ ਜਿਹੜੇ ਹਾਲਾਤਾਂ ਚ ਬੰਦਾ ਬਾਹਰ ਜਾਂਦਾ ਨਹੀਂ ਜਾਣਾ ਚਾਹੀਦਾ ਉਹ ਉੱਤਰ ਦੀ ਨਹੀਂ ਜਾਂਦਾ ਜੀ ਏਜੰਟਾ ਨੇ ਤੁਹਾਨੂੰ ਕੀ ਕਿਹਾ ਸਾਨੂੰ ਲਈ ਅਸੀਂ ਤੇ 1 ਨੰਬਰ ਦੇ ਦਿੱਤੇ ਪੈਸੇ ਪਸਾਨੋਂ ਕੀ ਭੁਦਾਈ ਭੇਜਣਾ ਏਜੰਟਾ ਨੇ ਗੁੰਮਰਾ ਕੀਤਾ ਗੁੰਮਰਾ ਕੀਤਾ ਏਜੰਟਾ ਨੇ ਕੀ ਗੱਲ ਕੀਤੀ ਇਹੋ ਗੱਲ ਹੋਈ ਆ ਕਿ ਜੇ ਜੇ ਉੱਤਨ ਜਾਣਾ ਵਾ ਡੌਂਕੀ ਲੱਗਦੇ 40 ਲੱਖ ਦੇ ਤੇ ਉਦੋਂ ਬਾਇਰ ਜਾਣਾ ਤੇ 50 ਲੱਖ ਅੱਛਾ ਚਾਹੀਆ ਚਲ 50 ਲੈ ਲਓ ਤੇ ਤੇ ਭੇਜਿਆ ਸਾਰਾ ਪੈਸੇ ਤੇ ਇਹਦੇ ਬਾਅਦ ਵੀ ਉਹਨੇ ਡੌਂਡੀਆਂ ਭੇਜੀਆਂ ਹਾਂਜੀ ਕੀ ਮੰਗ ਕਰਦੇ ਸਰਕਾਰ ਕੋਲ ਸਰਕਾਰ ਕੋਈ ਮੰਗ ਕਰਦੇ ਆ ਵੀ ਜੇ ਸਾਡਾ ਉਹ ਜਨ ਲਗਾ ਲੈਣਾ ਉਹ ਆਪਸਾ ਵੀ ਤੇ ਚਾਹੇ ਸਾਨੂੰ ਕੋਈ ਨੌਕਰੀ ਦਿੱਤੀ ਜਾਵੇ ਮਾੜੀ ਮੋੜ ਕੋਈ ਮਾੜਾ ਮੋੜ ਜਲੇ ਜਾਂ ਇਹੋ ਜਿਹੇ ਏਜੰਟ ਜਿਹੜੇ ਖਰਾਬ ਕਰਦੇ ਉਹਨਾਂ ਤੇ ਕੋਈ ਕੋਈ ਕਾਰਵਾਈ ਕੀਤੀ ਜਾਵੇ ਠੀਕ ਹੈ